नहर की रेलिंग नहीं होने के कारण दो मोटरसाइकिल सवार गिरे, एक युवक की मौत, दूसरा घायल। ब्लॉक ममदोट के गांव राउके के पास नहर की रेलिंग न होने के कारण घने कोहरे में नहर का किनारा न देख पाने के कारण मोटरसाइकिल सवार दो युवक नहर में गिर गए। घटना में एक युवक की मौत हो गई और दूसरा गंभीर रूप से घायल हो गया, जिसे इलाज के लिए फिरोजपुर के एक निजी अस्पताल में भर्ती कराया गया है। घटना की जानकारी देते हुए गांव वासियों ने बताया कि गांव राव के निवासी परमजीत सिंह उर्फ बब्बू और अमरजीत सिंह किसी काम से मोटरसाइकिल पर खुदर जा रहे थे। घने कोहरे के कारण उन्हें गांव के बाहर नहर की पटरी दिखाई नहीं दी और नहर की रेलिंग न होने के कारण उनकी मोटरसाइकिल नहर में गिर गई। सिर में चोट लगने से दोनों युवक बुरी तरह घायल हो गए। घटना के बारे में जब परिजनों को पता चला तो उन्होंने तुरंत दोनों युवकों को उठाया और फिरोजपुर के एक निजी अस्पताल में भर्ती कराया, जहां से परमजीत सिंह की गंभीर हालत को देखते हुए उसे मेडिकल कॉलेज फरीदकोट रेफर कर दिया गया, जिसकी रास्ते में ही मौत हो गई और अमरजीत सिंह को गंभीर हालत में फिरोजपुर के एक निजी अस्पताल में भर्ती कराया गया है। ग्रामीणों ने जिला प्रशासन व पंजाब सरकार से उक्त नहर की पटरी पर रेलिंग बनाने की मांग की है।
ਜੀ, ਇਹ ਪਿੰਡ ਰਾਊਕੇ ਠਾੜ ਦਾ ਮਸਲਾ ਹੈ, ਜਿਹਦੇ ਵਿੱਚ ਇਹ ਦੋ ਬੱਚੇ ਜਿਹੜੇ ਜਾ ਰਹੇ ਸੀ ਕੋਈ ਘਰੇਲੂ ਕੰਮ ਵਾਸਤੇ ਖੁੰਦਰ ਉਤਾੜ, ਅਤੇ ਧੁੰਦ ਜ਼ਿਆਦਾ ਹੋਣ ਕਰਕੇ ਇਹਨਾਂ ਨੂੰ ਪਤਾ ਨਹੀਂ ਚੱਲ ਸਕਿਆ ਅਤੇ ਪੁਲ ਦੇ ਉੱਤੇ ਜਿਹੜੇ ਬਿਲਕੁਲ ਹੀ ਦੋਨੋਂ ਸਾਈਡਾਂ 'ਤੇ ਕੰਧਾਂ ਹੈ ਨਹੀਂ ਸੀ। ਪੁਲ ਬਿਲਕੁਲ ਹੀ ਮਤਲਬ ਗੰਜੀ ਸੀਗੀ, ਜਿਹਦੀ ਵਜ੍ਹਾ ਕਰਕੇ ਧੁੰਦ ਜ਼ਿਆਦਾ ਹੋਣ ਕਰਕੇ ਇਹਨਾਂ ਨੂੰ ਪਤਾ ਨਹੀਂ ਲੱਗ ਸਕਿਆ, ਸਿੱਧਾ ਮੋਟਰਸਾਈਕਲ ਨਹਿਰ ਦੇ ਵਿੱਚ ਜਾ ਡਿੱਗਿਆ। ਔਰ ਮੋਟਰਸਾਈਕਲ ਡਿੱਗਣ ਕਾਰਨ ਇੱਕ ਮੁੰਡੇ ਨੂੰ, ਛੋਟੇ ਨੂੰ, ਪਰਮਜੀਤ ਨੂੰ ਤਾਂ ਜ਼ਿਆਦਾ ਸੱਟਾਂ ਲੱਗ ਗਈਆਂ, ਪਰ ਫਿਰ ਵੀ ਐਂਬੂਲੈਂਸ ਦੀ ਸਹਾਇਤਾ ਨਾਲ ਅਸੀਂ ਉੱਥੇ ਲੈ ਗਏ ਹੋਸਪਿਟਲ, ਜਿਹਦੇ ਵਿੱਚ ਅੱਜ ਰਾਤ ਕਰੀਬ ਦੋ ਵਜੇ ਪਰਮਜੀਤ ਦਮ ਤੋੜ ਗਿਆ। ਅਜੇ ਦੂਸਰਾ ਜਿਹੜਾ ਮੁੰਡਾ ਅਮਰਜੀਤ, ਉਹ ਬਾਗੀ ਹੋਸਪਿਟਲ ਦਾਖਲ ਹੈ, ਜਿਹਦੇ ਵਿੱਚ ਅਜੇ ਉਹਦਾ ਵੀ ਪੂਰਾ ਨਹੀਂ ਕਹਿ ਸਕਦੇ ਵੀ ਉਹ ਸਹੀ ਹੈ। ਅਸੀਂ ਇਹ ਗੱਲ ਕਰਨੀ ਆ, ਜਿਹੜੇ ਪ੍ਰਸ਼ਾਸਨ ਦੀ ਅਣਗਹਿਲੀ ਕਰਕੇ, ਨਾ ਧਿਆਨ ਦੇਣ ਕਰਕੇ ਪੁਲਾਂ ਜਿਹੜੀਆਂ ਬਿਲਕੁਲ ਕੰਧਾਂ ਹੈ ਨਹੀਂ, ਵਾੜ ਹੈ ਨਹੀਂ।
ਪ੍ਰਸ਼ਾਸਨ ਤੋਂ ਕੀ ਮੰਗ ਹੈ ਜੀ?
ਆਏ ਦਿਨ ਸਾਡੇ ਪਿੰਡ ਰਾਊਕੇ ਠਾੜ ਦੀ ਪੁਲ 'ਤੇ ਕੋਈ ਨਾ ਕੋਈ ਵਾਕਿਆ ਹੋਇਆ ਰਹਿੰਦਾ।
ਨੁਕਸਾਨ ਹੋ ਜਾਂਦਾ।
ਜੇ ਗੱਲ ਕਰੀਏ ਦੋ ਤਿੰਨ ਸਾਲ ਤੋਂ ਤਾਂ ਮੇਰੇ ਖਿਆਲ ਚਾਰ ਪੰਜ ਐਕਸੀਡੈਂਟ ਇੱਦਾਂ ਦੇ ਹੋ ਚੁੱਕੇ ਨੇ, ਜਿਹਦੇ ਵਿੱਚ ਪਿੱਛੇ ਇੱਕ ਗੱਡੀ ਵੀ ਡਿੱਗੀ ਸੀ, ਇੱਕ ਮੋਟਰਸਾਈਕਲ ਸਵਾਰ ਉਹ ਵੀ ਬਾਹਰ ਦੇ ਪਿੰਡ ਦੇ ਸੀਗੇ, ਉਹਨਾਂ ਦੀ ਵੀ ਜਾਨ ਚਲੀ ਗਈ।
ਟਰੈਕਟਰ ਵੀ ਡਿੱਗ ਪਿਆ।
ਅਸੀਂ ਵਾਰ-ਵਾਰ ਖਬਰ ਲਵਾਈ ਦਾ ਪਿੰਡ ਵਾਲੇ, ਪਰ ਸਾਡੀ ਸੁਣਵਾਈ ਨਹੀਂ ਹੋਈ। ਬਾਕੀ ਇਹ ਖਾਸ ਕਰਕੇ ਗਰੀਬ ਪਰਿਵਾਰ ਹੈ। ਅਸੀਂ ਪ੍ਰਸ਼ਾਸਨ ਅੱਗੇ ਔਰ ਮੰਗ ਕਰਦੇ ਹਾਂ ਵੀ ਜਿਹੜੀ ਇਹਨਾਂ ਦੀ ਕੋਈ ਮੁੱਢਲੀ ਸਹਾਇਤਾ ਕੀਤੀ ਜਾਵੇ, ਜੋ ਵੀ ਗਰੀਬ ਪਰਿਵਾਰ ਨੂੰ ਮੁਆਵਜ਼ਾ ਵਗੈਰਾ ਦਿੱਤਾ ਜਾਵੇ। ਧੰਨਵਾਦ।
ਠੀਕ ਹੈ।
ਮੇਰੇ ਦੋ ਬ੍ਰਦਰ ਖੁੰਦਰ ਉਤਾੜ ਨੂੰ ਜਾ ਰਹੇ ਸੀ। ਧੁੰਦ ਜ਼ਿਆਦਾ ਹੋਣ ਕਰਕੇ ਰਾਊਕੇ ਦੀ ਪੁਲ 'ਤੇ ਪਟੜੀ ਸਾਈਡਾਂ 'ਤੇ ਨਾ ਹੋਣ ਕਰਕੇ ਨਹਿਰ ਵਿੱਚ ਜਾ ਸਿੱਧਾ ਡਿੱਗੇ, ਜਿਸ ਕਰਕੇ ਦੋਵਾਂ ਨੂੰ ਸਰਕਾਰੀ ਹਸਪਤਾਲ ਵਿੱਚ ਦਾਖਲ ਕਰਵਾਇਆ ਗਿਆ, ਜਿਸ ਵਿੱਚ ਇੱਕ ਦੀ ਡੈਥ ਹੋ ਗਈ ਅਤੇ ਪਰਮਜੀਤ ਸਿੰਘ ਦੀ, ਅਮਰਜੀਤ ਇਲਾਜ ਹੈ।
ਉਹ ਨਾਂ ਦੱਸੋ ਨਾ।
ਅਸੀਂ ਸਰਕਾਰ ਅੱਗੇ, ਪ੍ਰਸ਼ਾਸਨ ਅੱਗੇ ਅਪੀਲ ਕਰਦੇ ਹਾਂ ਕਿ ਹੋਰ ਵੀ ਇਸ ਤਰ੍ਹਾਂ ਦੀਆਂ ਰੇਲਿੰਗ ਪੁਲਾਂ ਨੇ ਜਿੱਥੇ ਹਾਦਸੇ ਹੁੰਦੇ ਨੇ, ਇਸ ਤਰ੍ਹਾਂ ਦਾ ਕੋਈ ਹਾਦਸਾ ਨਾ ਹੋਵੇ।
ਅੱਗੇ ਬੜੀਆਂ ਵਾਰ
ਅਸੀਂ ਸਰਕਾਰ ਨੂੰ ਅਪੀਲ ਕਰਦੇ ਹਾਂ ਕਿ ਗਰੀਬ ਪਰਿਵਾਰ ਨੂੰ ਸਹੂਲਤ ਦਿੱਤੀ ਜਾਵੇ, ਇਹਨਾਂ ਦੀ ਮਦਦ ਕੀਤੀ ਜਾਵੇ ਅਤੇ ਪ੍ਰਸ਼ਾਸਨ ਨੂੰ ਵੀ ਇਹ ਕਹਿੰਦੇ ਹਾਂ ਵੀ ਪੁਲਾਂ ਦਾ ਰੇਲਿੰਗ ਬਣਾਉਣ ਦਾ ਮੁੱਦਾ ਦੇਖਣ, ਤਾਂ ਜੋ ਕੋਈ ਹੋਰ ਹਾਦਸੇ ਘਟਨਾ
ਇਹੋ ਜਿਹੀ ਘਟਨਾ ਨਾ ਵਾਪਰ ਸਕਣ।
ਇੰਤਜ਼ਾਮ ਪੁਲ ਦਾ ਕੀਤਾ।
ਘਟਨਾ ਨਾ ਹੋਵੇ।
ਪਿੰਡ ਖੁੰਦਰ ਵੱਲ ਨੂੰ ਜਾ ਰਹੇ ਸੀ। ਪੁਲ ਦੀਆਂ ਪਟੜੀ ਨਾ ਹੋਣ ਕਾਰਨ ਦੋਵੇਂ ਵਿੱਚ ਨਹਿਰ ਦੇ ਜਾ ਪਏ ਨੇ, ਜਿਨ੍ਹਾਂ ਧੁੰਦ ਜ਼ਿਆਦਾ ਕਾਰਨ ਇੱਥੋਂ ਫਿਰ ਅਸੀਂ ਸ਼ਹਿਰ ਫਿਰੋਜ਼ਪੁਰ ਲੈ ਗਏ ਹਾਂ ਹੋਸਪਿਟਲ।
ਧੁੰਦ ਜ਼ਿਆਦਾ ਸੀ।
ਉੱਥੇ ਜਿਹੜਾ ਇੱਕ ਮੇਰਾ ਭਾਣਜਾ ਸੀਗਾ, ਉਹ ਤਾਂ ਆਉਂਦਾ ਜਾਂਦਿਆਂ ਹੀ ਉੱਥੇ ਦਮ ਤੋੜ ਗਿਆ ਹੈ।
ਕੀ ਨਾਮ ਸੀ ਉਹਦਾ?
ਉਹਦਾ ਨਾਮ ਪਰਮਜੀਤ ਸਿੰਘ।
ਕਿੰਨੀ ਉਮਰ ਸੀ?
ਉਮਰ ਲਗਭਗ ਉਹਦੀ ਸਤਾਰਾਂ ਅਠਾਰਾਂ ਸਾਲ ਹੀ ਹੈਗੀ ਹੈ। ਅਤੇ ਮੇਰਾ ਮੁੰਡਾ ਅਮਰਜੀਤ ਸਿੰਘ, ਉਹ ਅਜੇ ਲਾਚਾਰ ਪਿਆ ਹੈ।
ਦੂਸਰੇ ਮੁੰਡਾ ਕੀ ਕੀ ਨਾਮ ਹੈ? ਕਿੰਨੀ ਉਮਰ ਹੈ ਉਹਦੀ?
ਉਹਦੀ ਅਠਾਰਾਂ ਵੀਹ ਸਾਲ ਉਹਦੀ ਉਮਰ ਹੈਗੀ ਹੈ। ਹਾਂਜੀ, ਵਾੜ ਨਾ ਹੋਣ ਕਾਰਨ ਇਹ ਹਾਦਸਾ ਹੋਇਆ ਹੈ। ਅਸੀਂ ਪ੍ਰਸ਼ਾਸਨ ਅੱਗੇ ਇਹੀ ਮੰਗ ਕਰਦੇ ਹਾਂ ਵੀ ਜਿਹੜੀਆਂ ਹੋਰ ਵੀ ਪੁਲਾਂ ਇਸ ਤਰ੍ਹਾਂ ਦੇ ਹੈਗੀਆਂ ਨੇ, ਉਹ ਜਲਦ ਤੋਂ ਜਲਦ ਇਹਨਾਂ ਨੂੰ ਬਣਾਇਆ ਜਾਵੇ।
ਕੀ ਨਾਮ ਹੈ ਜੀ ਤੁਹਾਡਾ?
ਮੇਰਾ ਨਾਮ ਸਵਰਨ ਸਿੰਘ, ਮੈਂ ਭਾਰਤੀ ਕਿਸਾਨ ਯੂਨੀਅਨ ਦਾ ਪ੍ਰਧਾਨ ਹਾਂ ਜੀ।
ਅੱਛਾ, ਇਹ ਜਿਹੜਾ ਕੱਲ ਜਿਹੜਾ ਬੀਤੇ ਦਿਨ ਹੋਇਆ ਸੀ ਹਾਦਸਾ, ਕੀ ਕਹਿਣਾ ਚਾਹੁੰਦੇ ਹੋ? ਆਪਾਂ ਪੁਲ ਤੇ ਖੜੇ ਆ, ਪੁਲ ਦੇ ਜਿਹੜੇ ਅ, ਵਾੜ ਵੀ ਨਹੀਂ ਹੈਗੀ।
ਇਹ ਬੜਾ ਖਤਰਨਾਕ ਪੁਲ ਹੈ ਜੀ। ਇੱਥੇ ਬਹੁਤ ਅੱਗੇ ਘਟਨਾ ਹੋਈਆਂ ਨੇ। ਇਹਦੇ ਕੋਈ ਵਾੜ ਨਹੀਂ, ਕੋਈ ਸਪੋਰਟ ਨਹੀਂ, ਮੌਤ ਦਾ ਕਾਰਨ ਹੀ ਬਣਿਆ ਪਿਆ। ਇਸੇ ਵਜ੍ਹਾ ਨਾਲ ਪਰਸੋਂ ਰਾਤ ਮੁੰਡੇ ਆਏ, ਧੁੰਦ ਸੀ, ਉਹਨਾਂ ਨੂੰ ਪਤਾ ਨਹੀਂ ਲੱਗਾ, ਉਹ ਵਿੱਚ ਇੱਧਰ ਨਹਿਰ 'ਚ ਡਿੱਗ ਪਏ ਤੇ ਇੱਕ ਦੀ ਤਾਂ ਕੱਲ ਮੌਤ ਹੋ ਗਈ ਏ, ਦੂਜੇ ਦਾ ਵੀ ਪਰੇਸ਼ਾਨੀ ਏ, ਬਾਕੀ ਹਸਪਤਾਲ 'ਚ ਦਾਖਲ ਏ। ਪ੍ਰਸ਼ਾਸਨ ਬਿਲਕੁਲ ਇੱਧਰ ਧਿਆਨ ਧਿਆਨ ਨਹੀਂ ਦੇ ਰਿਹਾ। ਅੱਗੇ ਬੜੇ ਇੱਥੇ ਹਾਦਸੇ ਹੋਏ ਨੇ, ਬਹੁਤ ਮੌਤਾਂ ਹੋਈਆਂ, ਬੜੀ ਵਾਰ ਅਸੀਂ ਆਖਿਆ ਪਰ ਕੋਈ ਇਹਦੀ ਇੱਧਰ ਖਿਆਲ ਨਹੀਂ ਕਰ ਰਿਹਾ।
ਕੋਈ ਇਹਦੇ ਤੇ ਕੰਧ ਨਹੀਂ, ਕੋਈ ਕੌਲਾ ਨਹੀਂ, ਇਹ ਪੁਲ ਤੇ ਕੋਈ ਰੈਂਪ ਨਹੀਂ ਬਣਿਆ, ਕੋਈ ਕੁਛ ਨਹੀਂ। ਪ੍ਰਸ਼ਾਸਨ ਨੂੰ ਇੱਧਰ ਧਿਆਨ ਦੇਣਾ ਚਾਹੀਦਾ, ਸਾਰੇ ਪੁਲਾਂ ਦੀਆਂ ਇਹ ਕੰਧਾਂ ਕਰਨੀਆਂ ਚਾਹੀਦੀਆਂ ਨੇ, ਕੋਈ ਨਾ ਕੋਈ ਰੱਖਿਆ ਦਾ ਪ੍ਰਬੰਧ ਜ਼ਰੂਰ ਕਰਨਾ ਚਾਹੀਦਾ। ਇੱਕ ਇਹ ਗਰੀਬ ਪਰਿਵਾਰ ਹੈ, ਅਸੀਂ ਇਹ ਮੰਗ ਕਰਨੇ ਆ ਕੋਈ ਨਾ ਕੋਈ ਇਹਨਾਂ ਦੀ ਮਾਲੀ ਸਹਾਇਤਾ ਵਿਚਾਰਿਆਂ ਦੀ ਕੀਤੀ ਜਾਏ। ਮਾੜੇ ਬੰਦੇ ਨੇ, ਬਿਲਕੁਲ ਗਰੀਬ ਨੇ, ਦਿਹਾੜੀਦਾਰ ਬੰਦੇ ਨੇ।
ਠੀਕ ਹੈ।